ਦਾਦਾ ਜੀ, ਕਹਾਣੀ ਸੁਣਾਓ।
ਕਿਹੜੀ ਕਹਾਣੀ ਸੁਣਨੀ ਹੈ ਪੁੱਤਰ?
ਗੁਰੂ ਜੀ ਦੀ।
ਕਿਹੜੇ ਗੁਰੂ ਦੀ? ਇੱਕ ਸੰਤ ਦੀ ਕਹਾਣੀ ਆਉਂਦੀ, ਮੈਂ ਸੁਣਾਵਾਂ?
ਹਾਂਜੀ।
ਸੁਣੋ ਫਿਰ। ਇੱਕ ਸੰਤ ਸੀ, ਉਹਦੇ ਦੋ ਚੇਲੇ ਸੀ। ਉਹ ਦੋ ਚੇਲੇ ਜਿਹੜੇ ਸੀ, ਉਹ ਕਾਫੀ ਚਿਰ ਦੇ ਸੇਵਾ ਕਰਦੇ ਰਹੇ ਸੀ। ਉਹ ਸਿਆਣੇ ਹੋ ਗਏ। ਇੱਕ ਦਿਨ ਉਹਨਾਂ ਨੇ ਆਪਣੇ ਗੁਰੂ ਨੂੰ ਕਿਹਾ, "ਮਹਾਰਾਜ, ਸਾਡਾ ਮਨ ਕਰਦਾ ਅਸੀਂ ਕਿਤੇ ਸੈਰ ਕਰਨ ਜਾਈਏ।" ਉਹਨਾਂ ਨੇ ਕਿਹਾ ਕਿ ਜਾਂ ਸੈਰ ਕਰਨ ਜਾਣਾ, ਬੇਸ਼ੱਕ ਜਾਓ, ਪਰ ਕਿਸੇ ਨੂੰ ਕੋਈ ਵਰ ਸਰਾਪ ਨਾ ਦੇਣਾ। ਉਹਨਾਂ ਕਿਹਾ, ਠੀਕ ਹੈ। ਉਹ ਫਿਰ ਕਰਦੇ ਕਰਦੇ ਆਪਣਾ ਇੱਕ ਰਾਜੇ ਦੇ ਬਾਗ ਵਿੱਚ ਪਹੁੰਚੇ। ਉੱਥੇ ਰਾਜੇ ਬਾਗ ਵਿੱਚ ਪਹੁੰਚੇ, ਉੱਥੇ ਉਹਨਾਂ ਨੇ ਵਿਸ਼ਰਾਮ ਕੀਤਾ। ਉੱਥੇ ਰਾਜਾ ਆ ਗਿਆ। ਰਾਜੇ ਨੇ ਆ ਕੇ ਉਹਦੀ ਬੜੀ ਸੇਵਾ ਕੀਤੀ। ਜਦ ਸੇਵਾ ਕੀਤੀ ਤਾਂ ਉਹ ਬੜਾ ਪ੍ਰਸੰਨ ਹੋਇਆ। ਉਹ ਜਿਹੜੇ ਸਾਧੂ ਸੀ, ਦੋਨੋਂ ਪਸੰਦ ਹੋਏ। ਉਹਨਾਂ ਨੇ ਕਿਹਾ, ਰਾਜਾ ਨੂੰ ਕੁਝ ਚਾਹੀਦਾ ਹੈ? ਕਹਿੰਦੇ, ਬਈ ਸਭ ਕੁਝ ਤਾਂ ਆਪਣੇ ਕੋਲ ਹੈ, ਪਰ ਪੁੱਤਰ ਦੀ ਦਾਤ ਨਹੀਂ ਹੈਗੀ। ਜੇ ਪੁੱਤਰ ਦਾਤ ਦੇ ਸਕਦੇ ਹੋ ਤੇ ਬੜੀ ਚੰਗੀ ਗੱਲ ਹੈ। ਉਹਨਾਂ ਕਿਹਾ, ਜਾ, ਤੇਰੇ ਘਰ ਪੁੱਤਰ ਹੋਏਗਾ। ਕਹਿ ਕੇ ਤੇ ਉਹਨਾਂ ਨੇ ਵਰਦਾਨ ਦੇ ਕੇ ਤੇ ਵਾਪਸ ਆ ਗਏ। ਆਏ ਤੇ ਗੁਰੂ ਜੀ ਨੇ ਪੁੱਛਿਆ, ਬਈ ਤੂੰ ਕਿਸੇ ਨੂੰ ਕੋਈ ਸਰਾਪ ਜਾਂ ਵਰਦਾਨ ਤਾਂ ਨਹੀਂ ਦਿੱਤਾ? ਉਹਨਾਂ ਨੇ ਕਿਹਾ, ਜੀ ਮੈਂ ਰਾਜੇ ਨੂੰ ਇੱਕ ਪੁੱਤਰ ਦੇ ਦਾਤ ਵਾਸਤੇ ਮੈਂ ਮਤਲਬ ਕਿ ਉਹਨੂੰ ਵਰਦਾਨ ਦੇ ਆਇਆ। ਉਹ ਸਾਧੂ ਨੇ ਦੇਖਿਆ ਤੇ ਉਹ ਕਹਿੰਦਾ, ਬਈ ਉਹਦੇ ਭਾਗਾਂ 'ਚ ਔਲਾਦ ਹੈ ਨਹੀਂ, ਹੁਣ ਤੈਨੂੰ ਜਿਹੜਾ ਆਪਣਾ ਸਰੀਰ ਛੱਡ ਕੇ ਉਸਦੇ ਘਰ ਜਨਮ ਲੈਣਾ ਪਏਗਾ। ਉਸ ਨੇ ਕਿਹਾ, ਠੀਕ ਹੈ। ਉਹ ਫਿਰ ਜਿਹੜਾ ਉੱਥੇ ਉਹਨੇ ਰਾਜੇ ਘਰ ਜਨਮ ਲਿਆ। ਜਨਮ ਲੈਣ ਤੋਂ ਬਾਅਦ ਕੀ ਹੋਇਆ, ਉਹ ਬੋਲੇ ਨਾ ਕਿਸੇ ਨਾਲ। 12 ਸਾਲ ਤੱਕ ਜਿਹੜਾ ਸੀ ਉਹ ਗੂੰਗਾ ਹੀ ਬਣਿਆ ਹੋਇਆ। ਉਹ ਫਿਰ ਕੀ ਹੋਇਆ, ਇੱਕ ਦਿਨ ਰਾਜੇ ਨਾਲ ਸ਼ਿਕਾਰ ਖੇਡਣ ਗਿਆ ਸੀ। ਉੱਥੇ ਰਾਜੇ ਦਾ ਇੱਕ ਹਿਰਨ ਜਿਹੜਾ ਸੀ ਉਹ ਅੱਗੇ ਦੌੜਦਾ ਪਿਆ ਸੀ, ਉਹਦੇ ਪਿੱਛੇ ਜਾ ਕੇ ਉਹ ਰਾਜਾ ਜਿਹੜਾ ਸੀ ਤੀਰ ਲੈ ਕੇ ਪਹੁੰਚ ਗਿਆ। ਉਹਨੇ ਮਤਲਬ ਕੀ ਕੀਤਾ, ਮਤਲਬ ਕਿ ਨਿਸ਼ਾਨਾ ਬੰਨ੍ਹਿਆ ਤੇ ਹਿਰਨ ਜਿਹੜਾ ਛੁਪ ਗਿਆ। ਛੁਪ ਗਿਆ, ਛੁਪਣ ਤੋਂ ਬਾਅਦ ਜਿਹੜਾ ਸੀ ਰਾਜਾ ਲੱਭਦਾ ਗਿਆ, ਉਹਨੂੰ ਕਿਤੇ ਦਿਖਾਈ ਨਾ ਪਿਆ। ਫਿਰ ਕੀ ਹੋਇਆ ਕਿ ਉਹ ਜਿਹੜਾ ਹਿਰਨ ਸੀ ਉਹ ਉੱਥੋਂ ਬੋਲ ਪਿਆ। ਜਦ ਹਿਰਨ ਬੋਲਿਆ ਤੇ ਰਾਜੇ ਨੇ ਠਾਹ ਤੀਰ ਮਾਰਿਆ, ਉੱਥੇ ਹੀ ਉਹ ਤੜਫਣ ਲੱਗ ਪਿਆ। ਤੇ ਉਹ ਜਿਹੜਾ ਲੜਕਾ ਸੀ ਰਾਜੇ ਦਾ, ਉਹ ਬੋਲ ਪਿਆ, ਕਹਿੰਦਾ, ਨਾ ਬੋਲਦਾ ਨਾ ਮਰਦਾ, ਨਾ ਬੋਲਦਾ ਨਾ ਮਰਦਾ। ਉਹ ਰਾਜਾ ਬੜਾ ਹੈਰਾਨ ਹੋਇਆ ਕਿ ਇਹ 12 ਸਾਲ ਤੱਕ ਤੇ ਅੱਜ ਤੱਕ ਬੋਲਿਆ ਨਹੀਂ, ਅੱਜ ਕਿਵੇਂ ਬੋਲ ਪਿਆ? ਤਾਂ ਉਸਨੇ ਜਿਹੜਾ ਹੈ ਉਹਨੂੰ ਪੁੱਛਿਆ ਵੀ ਕਿ ਤੂੰ ਕੌਣ ਹੈ? ਉਹ ਕਹਿਣ ਲੱਗਾ, ਜੀ ਮੈਂ ਫਲਾਣਾ ਸਾਧੂ ਸੀ ਤੇ ਮੈਂ ਤੁਹਾਡੇ ਰਾਜ 'ਚ ਆਇਆ ਸੀ ਤੇ ਤੁਸੀਂ ਮੇਰੀ ਬੜੀ ਸੇਵਾ ਕੀਤੀ ਸੀ ਤੇ ਮੈਂ ਜਿਹੜਾ ਸੀ ਉਹ ਉੱਥੇ ਆ ਕੇ ਮਤਲਬ ਕਿ ਤੁਹਾਨੂੰ ਵਰਦਾਨ ਦਿੱਤਾ ਕਿ ਜਾਂ ਤੁਹਾਡੇ ਘਰ ਲੜਕਾ ਹੋਏਗਾ, ਤੇ ਲੜਕਾ ਤੁਹਾਡੇ ਭਾਗ 'ਚ ਹੈ ਨਹੀਂ ਸੀ, ਪਰ ਮੈਨੂੰ ਜਿਹੜਾ ਸੀ ਉਹ ਸਰਾਪ ਤੁਹਾਡੇ ਵੱਲੋਂ ਵਰਦਾਨ ਪੂਰਾ ਕਰਨ ਲਈ ਮੈਨੂੰ ਆਪਣਾ ਸਰੀਰ ਛੱਡ ਕੇ ਤੇ ਤੁਹਾਡੇ ਉੱਥੇ ਜਨਮ ਲੈਣਾ ਪਿਆ। ਤੇ ਕਹਿੰਦਾ ਮੈਂ ਨਾ ਬੋਲਦਾ ਤੇ ਨਾ ਮੈਨੂੰ ਮਤਲਬ ਕਿ ਆਪਣਾ ਸਰੀਰ ਛੱਡ ਕੇ ਤੁਹਾਡੇ ਉੱਥੇ ਮਤਲਬ ਕਿ ਜਨਮ ਲੈਣਾ ਪੈਂਦਾ। ਤੇ ਹੁਣ ਮਤਲਬ ਹੈ ਕਿ ਉਸੇ ਕਰਕੇ ਹੀ ਮੈਨੂੰ ਜਿਹੜਾ ਤੁਹਾਡੇ ਘਰ ਜਨਮ ਲੈ ਕੇ ਆਪਣੇ ਵਰਦਾਨ ਨੂੰ ਪੂਰਾ ਕਰਨਾ ਪਿਆ। ਇੰਨੀ ਗੱਲ ਉਸ ਜਿਹੜੀ ਹੈ ਰਾਜੇ ਨੂੰ ਸੁਣਾਈ ਤੇ ਰਾਜਾ ਬੜਾ ਹੈਰਾਨ ਹੋਇਆ ਇਸ ਗੱਲ ਨੂੰ।
ਦਾਦਾ ਜੀ, ਇਹ ਕਹਾਣੀ ਦੀ ਸਿੱਖਿਆ ਕੀ ਹੈ?
ਇਹ ਕਹਾਣੀ ਸਿੱਖਿਆ ਵੇ ਕਿ ਉਹਨਾਂ ਨੇ ਚੇਲਿਆਂ ਨੇ ਜਿਹੜਾ ਸੀ ਆਪਣੇ ਗੁਰੂ ਦੇ ਹੁਕਮ ਦੀ ਪਾਲਣਾ ਨਹੀਂ ਕੀਤੀ, ਜਿਸ ਕਰਕੇ ਉਹਨਾਂ ਨੂੰ ਇਹ ਸਜ਼ਾ ਜਿਹੜੀ ਹੈ ਉਹ ਭੋਗਣੀ ਪਈ।
ਦਾਦੂ, ਇਹ ਤਾਂ ਕਹਾਣੀ ਬਹੁਤ ਵਧੀਆ ਹੈ ਤੇ ਇਹ thank you ਦਾਦੂ, ਕਿਉਂਕਿ ਤੁਸੀਂ ਬਹੁਤ ਵਧੀਆ ਕਹਾਣੀ ਸੁਣਾਈ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।